ਸਾਂਝਾ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੀਐਸਪੀਸੀਐਲ ਅਤੇ ਪੀਐਸਟੀਸੀਐਲ ਵਿਭਾਗ ਫਾਜ਼ਿਲਕਾ ਵੱਲੋਂ ਬਿਜਲੀ ਬੋਰਡ ਦਫ਼ਤਰ ਫਾਜ਼ਿਲਕਾ ਦੇ ਬਾਹਰ ਅੱਜ ਧਰਨਾ ਲਗਾਇਆ ਗਿਆ ਅਤੇ ਪੰਜਾਬ ਸਰਕਾਰ ਤੇ ਅਧਿਕਾਰੀਆਂ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਰਮਚਾਰੀਆਂ ਨੇ ਕਿਹਾ ਕਿ ਬਿਜਲੀ ਬੋਰਡ ਵਿਭਾਗ ਅਤੇ ਪੰਜਾਬ ਸਰਕਾਰ ਵੱਲੋਂ ਬਿਜਲੀ ਕਾਮਿਆਂ ਦੀਆਂ ਡਬਲ ਡਿਊਟੀਆਂ ਲਗਾਈਆਂ ਗਈਆਂ ਹਨ, 24-24 ਘੰਟੇ ਬਿਜਲੀ ਦੀਆਂ ਡਿਊਟੀਆਂ ਅਤੇ ਬਾਕੀ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕਣ ਦੀਆਂ ਡਿਊਟੀਆਂ। ਇਸ ਕਰਕੇ ਬਿਜਲੀ ਨਿਰਵਿਘਨ ਲੋਕਾਂ ਨੂੰ ਦੇਣ ਵਿੱਚ ਮੁਸ਼ਕਲ ਆ ਰਹੀ ਹੈ, ਜਿਹਦੇ ਕਰਕੇ ਲੋਕ ਖੱਜਲ ਖੁਆਰ ਹੋ ਰਹੇ ਹਨ ਅਤੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਕਈ ਵਾਰ ਅਧਿਕਾਰੀਆਂ ਨੂੰ ਮੰਗ ਕੀਤੀ ਜਾ ਚੁੱਕੀ ਹੈ, ਅਧਿਕਾਰੀਆਂ ਨੇ ਮੰਗ ਮੰਨ ਵੀ ਲਈ ਪਰ ਮੰਨ ਕੇ ਲਾਗੂ ਨਹੀਂ ਕਰ ਰਹੇ। ਬਿਜਲੀ ਕਾਮਿਆਂ ਦੀਆਂ ਡਿਊਟੀਆਂ ਨਹੀਂ ਸਿੰਗਲ ਕਰ ਰਹੇ। ਡਬਲ ਡਿਊਟੀਆਂ ਦੇਣ ਕਰਕੇ ਬਿਜਲੀ ਕਾਮਿਆਂ ਦੇ ਸਿਹਤ ਅਤੇ ਦਿਮਾਗ ਤੇ ਭਾਰੀ ਬੋਝ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਰਕੇ ਉਹਨਾਂ ਦੀ ਸਿਹਤ ਵੀ ਖਰਾਬ ਹੋ ਜਾਂਦੀ ਹੈ। ਹੋਰ ਬੋਲਦੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਕੁਮਾਰ, ਸਬ ਡਿਵੀਜ਼ਨ ਪ੍ਰਧਾਨ। ਸਾਥੀਓ, ਜਿਹੜੀ ਆਪਣੀਆਂ ਡਿਊਟੀਆਂ ਲਾਈਆਂ ਨੇ ਇਹਨਾਂ ਨੇ, ਇਹਦਾ ਖਾਮਿਆਜ਼ਾ ਇਹ ਭੁਗਤ ਰਹੇ ਹਾਂ ਅਸੀਂ। ਪਿਛਲੇ ਦਿਨ ਐਕਸੀਡੈਂਟ ਜਿਵੇਂ ਹੋਇਆ ਹੈ, ਜੇਈ ਸਾਹਿਬਾਨ ਉਹ ਦੋਨਾਂ ਪਾਸੇ ਧਿਆਨ ਨਹੀਂ ਦੇ ਸਕੇ, ਇਸ ਕਰਕੇ ਹਾਦਸਾ ਹੈ, ਕਿਉਂਕਿ ਆਪਣੀ ਟੀਮ ਕੋਲ ਜਿਹੜੇ ਕੰਮ ਕਰ ਰਹੀ ਹੈ, ਉਹਨੂੰ ਟਾਈਮ ਦੇਣਾ ਜ਼ਰੂਰੀ ਹੈ। ਉਹਨਾਂ ਦੀ ਪਰਾਲੀ ਦੀ ਡਿਊਟੀ ਲੱਗੀ ਸੀ, ਉਹਨਾਂ ਨੂੰ ਦੋਨਾਂ ਪਾਸੇ ਜਾਣ ਕਰਕੇ ਪਿੱਛੇ ਹਾਦਸਾ ਹੋਇਆ, ਜਿਹੜਾ ਮਲੋਟ ਰੋਡ ਤੇ, ਉਹ ਬਹੁਤ ਘਾਤਕ ਹਾਦਸਾ ਹੋਇਆ ਜੀ। ਉਹ ਸਾਡੇ ਜਥੇਬੰਦੀ ਨੂੰ ਬਹੁਤ ਨੁਕਸਾਨ ਹੈ ਤੇ ਜਿਨ੍ਹਾਂ ਦੇ ਪਰਿਵਾਰ ਦਾ ਮੈਂਬਰ ਗਿਆ, ਉਹਨਾਂ ਨੂੰ ਬਹੁਤ ਨੁਕਸਾਨ ਹੋਇਆ ਜੀ। ਇਸ ਕਰਕੇ ਕਹਿੰਦੇ ਹਾਂ ਵੀ ਸਾਡੇ ਜਿਹੜੇ ਮੁਲਾਜ਼ਮ ਨੇ ਡਬਲ ਮਾਈਂਡਡ ਹੋ ਚੁੱਕੇ ਨੇ, ਉਹਨਾਂ ਨੂੰ ਹਰ ਦੋਨਾਂ ਪਾਸੇ ਪਰੇਸ਼ਾਨੀ ਆ ਰਹੀ ਹੈ। ਇਸ ਕਰਕੇ ਧਰਨਾ ਦੇ ਰਹੇ ਹਾਂ। ਜੇ ਸਰਕਾਰ ਇਹ ਡਿਊਟੀਆਂ ਕੱਟਦੀ ਹੈ, ਪ੍ਰਸ਼ਾਸਨ ਕੱਟਦਾ ਹੈ, ਤਾਂ ਠੀਕ ਹੈ, ਨਹੀਂ ਤਾਂ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਓਮ ਪ੍ਰਕਾਸ਼, ਸੀਨੀਅਰ ਮੀਤ ਪ੍ਰਧਾਨ, ਇੰਪਲਾਈ ਫੈਡਰੇਸ਼ਨ ਪੰਜਾਬ। ਜਿਹੜਾ ਅੱਜ ਅਸੀਂ ਐਕਸੀਅਨ ਪੀਐਸਪੀਸੀਐਲ ਮੰਡਲ ਫਾਜ਼ਿਲਕਾ ਦੇ ਖਿਲਾਫ ਅਸੀਂ ਧਰਨਾ ਦੇ ਰਹੇ ਹਾਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦਾ ਇੱਕ ਪੱਤਰ ਆਇਆ ਸੀ। ਉਸ ਪੱਤਰ ਦੇ ਤਹਿਤ ਪਰਾਲੀ ਨਾ ਸਾੜਨ ਸੰਬੰਧੀ ਸਾਡੇ ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚ 13 ਜੇਈ ਸੀ, 10 ਲਾਈਨਮੈਨ ਤੇ ਤਿੰਨ ਸਹਾਇਕ ਲਾਈਨਮੈਨ, ਟੋਟਲ 26 ਕਰਮਚਾਰੀਆਂ ਜਿਹੜੀਆਂ ਡਿਊਟੀਆਂ ਲਗਾਈਆਂ ਗਈਆਂ ਸੀ। ਅਸੀਂ ਵਾਰ-ਵਾਰ ਐਕਸੀਅਨ ਫਾਜ਼ਿਲਕਾ ਨੂੰ ਮਿਲਦੇ ਰਹੇ, ਚਿੱਠੀ ਪੱਤਰ ਦੇ ਰਾਹੀਂ ਵੀ ਵਿਹਾਰ ਕਰਦੇ ਰਹੇ, ਡੈਪੂਟੇਸ਼ਨ ਤੇ ਵੀ ਮੀਟਿੰਗਾਂ ਲੈ ਕੇ ਮਿਲਦੇ ਰਹੇ ਔਰ ਇਸ ਗੱਲ ਦੀ ਜਥੇਬੰਦੀਆਂ ਡਿਮਾਂਡ ਕਰਦੀਆਂ ਰਹੀਆਂ ਵੀ ਪਰਾਲੀ ਤੇ ਜਿਹੜੀਆਂ ਲੱਗੀਆਂ ਡਿਊਟੀਆਂ ਨੂੰ ਕੱਟੀਆਂ ਜਾਣ, ਕਿਉਂਕਿ ਜਿਹੜੀਆਂ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਇੱਕ ਪਾਸੇ ਤਾਂ ਲਗਾਤਾਰ ਸਾਡੇ ਅਫਸਰਾਂ ਦਾ ਵੀ ਪ੍ਰੈਸ਼ਰ ਪੈਂਦਾ ਤੇ ਕਿਸਾਨਾਂ ਦਾ ਵੀ। ਜਦੋਂ ਕਿਤੇ ਕਿਸਾਨਾਂ ਦੀ ਲਾਈਟ ਖਰਾਬ ਹੁੰਦੀ ਹੈ ਤਾਂ ਕਾਫੀ ਲੰਬਾ ਸਮਾਂ ਜਿਹੜੀ ਲਾਈਟ ਠੀਕ ਨਹੀਂ ਹੁੰਦੀ, ਕਿਉਂਕਿ ਕਰਮਚਾਰੀ ਲਗਾਤਾਰ ਇੱਧਰ ਡਿਊਟੀਆਂ ਦਿੰਦੇ ਨੇ। ਜੇ ਅਸੀਂ ਕਿਸਾਨਾਂ ਨੂੰ ਜਵਾਬ ਦਿੰਦੇ ਹਾਂ ਤਾਂ ਉਹਨਾਂ ਦੇ ਨਾਲ ਵੀ ਸਾਡੇ ਮਾੜੇ ਰਿਲੇਸ਼ਨ ਬਣਦੇ ਆ। ਵਾਰ-ਵਾਰ ਅਸੀਂ ਸਮਝਦੇ ਹਾਂ ਕਿਸਾਨ ਵੀ ਸਾਡਾ ਬਿਜਲੀ ਬੋਰਡ ਦਾ ਜਿਹੜਾ ਪਾਵਰਕਾਮ ਦਾ ਅਨਿੱਖੜਵਾਂ ਅੰਗ ਹੈ, ਉਹਨਾਂ ਨੂੰ ਜਿਹੜੀ ਸਪਲਾਈ ਦੇ ਸੰਬੰਧਿਤ ਸੇਵਾਵਾਂ ਦੇਣੀਆਂ ਸਾਡਾ ਮੁੱਢਲਾ ਫਰਜ਼ ਬਣਦਾ। ਜਦੋਂ ਵਾਰ-ਵਾਰ ਐਕਸੀਅਨ ਦੇ ਨਾਲ ਅਸੀਂ ਗੱਲ ਕਰਦੇ ਰਹੇ ਤਾਂ ਸਾਨੂੰ ਵਾਰ-ਵਾਰ ਟਾਲ ਮਟੋਲ ਹੀ ਕਰਦੇ ਰਹੇ ਵੀ ਤੁਸੀਂ ਐਸਈ ਸਾਹਿਬ ਨੂੰ ਮੈਂ ਲਿਸਟ ਭੇਜੀ, ਉਹਨਾਂ ਨੂੰ ਮਿਲੋ। 30/10 ਨੂੰ ਵੀ ਮਤਲਬ ਸਾਡੀ ਅਗਵਾਈ ਦੇ ਵਿੱਚ ਅਸੀਂ ਚੀਫ ਸਾਹਿਬ ਨੂੰ ਬਠਿੰਡੇ ਵੀ ਜਾ ਕੇ ਮਿਲੇ ਸੀ। ਉਹਨਾਂ ਨੇ ਵੀ ਸਾਡੇ ਸਾਹਮਣੇ ਐਕਸੀਅਨ ਸਾਹਿਬ ਨੂੰ ਫੋਨ ਤੇ ਕਿਹਾ ਸੀ ਵੀ ਜਿਹੜੀਆਂ ਡਿਊਟੀਆਂ ਲੱਗੀਆਂ ਨੇ ਉਹ ਕਟਾਉਣ ਦੇ ਸੰਬੰਧੀ ਉਪਰਾਲੇ ਕਰੋ, ਜੇ ਕੋਈ ਸਾਡੀਆਂ ਸੇਵਾਵਾਂ ਦੀ ਲੋੜ ਹੈ ਤੇ ਅਸੀਂ ਵੀ ਹਾਜ਼ਰ ਹਾਂ।
ਤੇ ਜਿਹੜੇ 13 ਜੇਈ ਦੀ ਡਿਊਟੀ ਲੱਗੀ ਸੀਗੀ,
ਪਰ
ਹਾਂਜੀ,
ਇਹ ਕਿਹੜੇ ਪੱਧਰ ਤੇ ਲੱਗੀ ਸੀਗੀ? ਇਹ ਡੀਸੀ ਪੱਧਰ ਤੇ ਲੱਗੀ ਸੀ ਜਾਂ ਦਫ਼ਤਰ ਦੇ ਪੱਧਰ ਤੇ ਲੱਗੀ ਸੀਗੀ?
ਦੇਖੋ, ਲਿਸਟ ਦਫ਼ਤਰ ਨੇ ਭੇਜੀ ਹੈ, ਡਿਊਟੀਆਂ ਡੀਸੀ ਸਾਹਿਬ ਵੱਲੋਂ ਲਗਾਈਆਂ ਗਈਆਂ। ਟੋਟਲੀ 26, 10 ਨਾਲ ਲਾਈਨਮੈਨ ਵੀ, ਤਿੰਨ ਸਹਾਇਕ ਲਾਈਨਮੈਨ ਵੀ। ਲਿਸਟ ਐਕਸੀਅਨ ਸਾਹਿਬ ਨੇ ਭੇਜੀ ਸੀ। ਉਸ ਸਬੰਧ ਵਿੱਚ ਫਿਰ ਸਾਨੂੰ ਸਿਵਲ ਪ੍ਰਸ਼ਾਸਨ ਵੀ ਕਹਿੰਦਾ ਰਹੇ ਉੱਪਰੋਂ ਪਟਿਆਲੇ ਤੋਂ ਕੁਹਾ ਦਿਓ। ਅਸੀਂ ਆਪਦੇ ਸਟੇਟ ਪੱਧਰ ਦੇ ਆਗੂ ਸਾਹਿਬਾਨਾਂ ਨਾਲ ਗੱਲ ਕਰਕੇ ਤੇ ਪਾਵਰ ਸੈਕਟਰੀ ਦੇ ਨਾਲ ਮੀਟਿੰਗ ਕੀਤੀ।
ਜੇਕਰ ਅਧਿਕਾਰੀ ਇਹ ਗੱਲ ਨਹੀਂ ਮੰਨਦੇ, ਫਿਰ ਅਗਲਾ ਕਦਮ ਕੀ ਹੋਵੇ?
ਫਿਰ ਦੇਖੋ ਜੀ, ਅਗਲਾ ਇਸ ਤੋਂ ਅੱਜ ਦੇ ਧਰਨੇ ਤੋਂ ਬਾਅਦ ਅਸੀਂ ਮੀਟਿੰਗ ਕਰਕੇ ਇਸ ਤੋਂ ਬਾਅਦ ਨੈਕਸਟ ਵੀਕ ਜਿਹੜਾ ਅਸੀਂ ਫਿਰ ਜਿਹੜਾ ਵੱਡਾ ਜਥੇਬੰਦਕ ਪ੍ਰੋਟੈਸਟ ਕਰਾਂਗੇ। ਅੱਜ ਮੀਟਿੰਗ ਕਰਾਂਗੇ, ਮੀਟਿੰਗ ਦੇ ਵਿੱਚ ਜਿਹੜਾ ਉਹ ਫੈਸਲਾ ਲਿਆ ਜਾਊਗਾ। ਜਦੋਂ ਤੱਕ ਇਹ ਡਿਊਟੀਆਂ ਨਹੀਂ ਕਟੀਂਦੀਆਂ, ਜਿਹੜਾ ਸਾਡਾ ਸੰਘਰਸ਼ ਪ੍ਰੋਗਰਾਮ ਉਹ ਜਾਰੀ ਰਹੇਗਾ, ਕਿਉਂਕਿ ਅਸੀਂ ਸਮਝਦੇ ਹਾਂ ਵੀ ਪੰਜਾਬ ਸਰਕਾਰ ਨੇ ਪੂਰੇ ਪੰਜਾਬ ਸਰਕਾਰ ਦੇ ਸਕੱਤਰ ਨੇ ਪੂਰੇ ਪੰਜਾਬ ਦੇ ਡੀਸੀ ਸਾਹਿਬਾਨਾਂ ਨੂੰ ਬੁਲਾ ਕੇ ਉੱਥੇ ਮੀਟਿੰਗ ਕੀਤੀ ਸੀ।
Thank you sir.
ਉਸ ਵਿੱਚ ਕਿਹਾ ਗਿਆ ਸੀ ਵੀ ਇਹਨਾਂ ਦੀ ਐਮਰਜੈਂਸੀ ਕ੍ਰਿਟੀਕਲ ਡਿਊਟੀਆਂ ਵਿੱਚ ਆਉਂਦੇ ਨੇ, ਇਹਨਾਂ ਨੂੰ ਮਤਲਬ ਕ੍ਰਿਟੀਕਲ ਸਟਾਫ ਦੀਆਂ ਜਿਹੜੀਆਂ ਡਿਊਟੀਆਂ ਉਹ ਕੱਟ ਦਿੱਤੀਆਂ ਜਾਣ। ਉਸ ਸੰਬੰਧ ਵਿੱਚ ਪਾਵਰ ਸਕੱਤਰ ਪੰਜਾਬ ਔਰ ਬਿਜਲੀ ਬੋਰਡ ਦੇ ਸੀਐਮਡੀ ਸਾਹਿਬ ਦਾ ਵੀ ਲੈਟਰ ਥੱਲੇ ਐਕਸੀਅਨ ਸਾਹਿਬ ਕੋਲ ਪੂਰੇ ਪੰਜਾਬ ਦੀਆਂ ਡਿਵੀਜ਼ਨਾਂ ਵਿੱਚ ਆਇਆ ਹੋਇਆ, ਲੇਕਿਨ ਉਸ ਲੈਟਰ ਤੇ ਵੀ ਕੋਈ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਜਾ ਰਹੀ।
Thank you sir.
ਅਸੀਂ ਇਹ ਪੁਰਜੋਰ ਡਿਮਾਂਡ ਕਰਦੇ ਹਾਂ ਵੀ ਲੱਗੀਆਂ ਡਿਊਟੀਆਂ ਉਹ ਕੱਟੀਆਂ ਜਾਣ ਤੇ ਸੰਘਰਸ਼।
ਮੈਂ ਮਲਕੀਤ ਸਿੰਘ, ਮੰਡਲ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ ਫਾਜ਼ਿਲਕਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਗੱਲ ਸਪਸ਼ਟ ਕਰ ਦਿਆਂ ਕਿ ਜਿਹੜਾ ਸਾਡਾ ਬਿਜਲੀ ਬੋਰਡ ਦਾ ਅਦਾਰਾ ਹੈ, ਮੁਲਾਜ਼ਮ ਨੇ ਇਹ 24 ਘੰਟੇ ਔਰ ਜਿਹੜੀਆਂ ਡਿਊਟੀਆਂ ਦੇ ਵਿੱਚ ਜ਼ਰੂਰੀ ਸੇਵਾਵਾਂ ਦੇ ਵਿੱਚ ਸਾਡਾ ਮਹਿਕਮਾ ਹੁੰਦਾ ਹੈ। ਤੁਸੀਂ ਦੇਖੋ, ਹੁਣੇ ਪੈਡੀ ਸੀਜ਼ਨ ਲੰਘ ਕੇ ਹਟਿਆ ਹੈ। ਸਾਡੀ ਬਾਹਰ ਜਿਹੜੀਆਂ ਟਰੀ ਕਟਿੰਗਾਂ ਹੋਣ ਵਾਲੀਆਂ ਨੇ, ਮੇਨਟੇਨੈਂਸ ਹੋਣ ਵਾਲੀਆਂ, ਉੱਤੋਂ ਫਿਰ ਸਰਦੀ ਦਾ ਮੌਸਮ ਸ਼ੁਰੂ ਹੋ ਰਿਹਾ ਹੈ। ਉਹ ਸਾਡੇ ਸਾਥੀਆਂ ਦੀਆਂ ਡਿਊਟੀਆਂ ਜਿਹੜੀਆਂ ਉਹ ਉਧਰ ਪਰਾਲੀ ਸਾੜਨ ਦੀ ਰੋਕਥਾਮ ਵਾਸਤੇ ਲਾਈਆਂ ਗਈਆਂ। ਸਾਡੇ ਕੰਮ ਬੜੇ ਪ੍ਰਭਾਵਿਤ ਹੋ ਰਹੇ ਨੇ। ਜਿਹੜੇ ਆ ਜੇ ਕਿਸੇ ਦਾ ਫਾਲਟ ਪੈਂਦਾ ਤੇ ਉਹਨੂੰ ਬੜਾ ਸਮਾਂ ਲੱਗ ਰਿਹਾ। ਇਹ ਇੱਕ ਪਾਸੇ ਤਾਂ ਪੰਜਾਬ ਸਰਕਾਰ ਉਹਨਾਂ ਤੋਂ ਉਹ ਡਿਊਟੀ ਲੈ ਰਹੀ ਹੈ, ਦੂਜੇ ਪਾਸੇ ਸਾਨੂੰ ਉਧਰ ਵੀ ਡਿਊਟੀਆਂ ਕਰਨੀਆਂ ਪੈ ਰਹੀਆਂ। ਇਸ ਕਰਕੇ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮ ਹੈ, ਅਸੀਂ ਤਾਂ ਇਹ ਨਹੀਂ ਕਹਿੰਦੇ, ਉਹਨਾਂ ਨੇ ਇੱਕ ਕੈਟਾਗਰੀ ਬਣਾਈ ਹੈ ਕਿ ਕ੍ਰਿਟੀਕਲ, ਨਾਨ ਕ੍ਰਿਟੀਕਲ। ਅਸੀਂ ਕਹਿੰਦੇ ਹਾਂ ਕਿ ਜੋ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਉਹ ਸਾਰੇ ਕ੍ਰਿਟੀਕਲ ਨੇ, ਸਾਰੇ ਜ਼ਰੂਰੀ ਨੇ। ਇਸ ਵਾਸਤੇ ਕਿਸੇ ਵੀ ਜਿਹੜੀ ਮੁਲਾਜ਼ਮ ਦੀ ਉਹ ਡਿਊਟੀ ਨਾ ਲਈ ਜਾਵੇ। ਜਿਹੜੀਆਂ ਹੁਣ ਲੱਗੀਆਂ ਹੋਈਆਂ ਨੇ ਇਹ ਕੱਟਣ ਦੇ ਉਪਰਾਲੇ ਕੀਤੇ ਜਾਣ। ਜੇਕਰ ਨਾ ਕੱਟੀਆਂ ਗਈਆਂ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਇਹਨੂੰ ਪੰਜਾਬ ਲੈਵਲ ਤੱਕ ਲੈ ਕੇ ਜਾਵਾਂਗੇ।
Thank you sir. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।